ਨਾ ਕਿਸ ਭਾਜੀ ਨੂੰ ਬਲ ਮਿਲ ਰਿਹਾ ਦੇਖੋ ਹਰੇਕ ਸ਼ਖਸੀਅਤ ਜਿਹੜੀ ਮਿਲਦੀ ਹੈ ਆਪਣੇ ਨਾਲ ਇੱਕ ਪ੍ਰਭਾਵ ਲੈ ਕੇ ਆਂਦੀ ਹੈ ਸਮਾਜ ਦੇ ਲੋਕ ਵਿਚਰਦੇ ਹੈ ਤੇ ਨੌਜਵਾਨ ਸਾਥੀ ਹੈ ਸਾਰੇ ਚਾਹੇ ਅਮਨ ਜੀ ਹੈ ਚਾਹੇ ਰਾਜਦੀਪ ਜੀ ਹੈ ਚਾਹੇ ਸਨੀ ਜੀ ਹੈ ਚਾਹੇ ਸਮਰਥ ਕੌਰ ਜੀ ਹੈ ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਹੈ ਤੇ ਰਾਜਦੀਪ ਜੀ ਮੇਰੇ ਨਾਲ ਬੈਠੇ ਹੈ ਅਮਨ ਜੀ ਦੇ ਨਾਲ ਬੈਠੇ ਹੈ ਤੇ ਰਾਜਦੀਪ ਜੀ ਸਿਰਫ ਕੁਰਤੇ ਪਜਾਮੇ ਨਹੀਂ ਪਹਨਾਂਦੇ ਕੁਰਤੇ ਪਿਆ ਮੇਰਾ ਨਾਮ ਚੁਭਦਾ ਹੈ ਕਈ ਕਾਂਗਰਸ ਪਾਰਟੀਆਂ ਨੂੰ ਪਰ ਇਹ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ ਇਹਨਾਂ ਦੀ ਲੋਕਾਂ ਦੇ ਅੰਦਰ ਪੈਂਠ ਹੈ ਤੇ ਅੱਜ ਬੀਜੇਪੀ ਦੇ ਵਿਚਾਰਧਾਰਾ ਜੋ ਕਿ ਰਾਸ਼ਟਰੀਤਾ ਦੇਸ਼ ਨੂੰ ਮਜ਼ਬੂਤ ਬਣਾ ਕੇ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਤੇ ਦੇਸ਼ ਉਦੋਂ ਹੀ ਮਜ਼ਬੂਤ ਰਹਿ ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ ਉਸ ਪੱਖ ਨੂੰ ਲੈ ਕੇ ਲੋਕਾਂ 'ਚ ਜਾਣਗੇ ਨੌਜਵਾਨਾਂ ਨੂੰ ਜਾਗਰਿਤ ਕਰਨਗੇ ਇਸੇ ਉਮੀਦ ਨਾਲ ਇਹਨਾਂ ਸਾਰਿਆਂ ਨੂੰ ਅੱਜ ਇੱਥੇ ਜੀ ਆਇਆਂ ਕਹਿਣ ਵਾਸਤੇ ਮੈਂ ਆਇਆ ਜਕਰ ਸਾਹਿਬ ਬੰਵਾਰੀ ਦਾ ਉਹਦੇ ਗਵਰਨਰ ਦਾ ਅਸਤੀਫਾ ਦਿੱਤਾ ਕਿ ਨੇ ਕੈਪਟਨ ਸਾਹਿਬ ਨੂੰ ਗਵਰਨਰ ਲਾ ਸਕਦੇ ਆ ਕਿੰਨੀ ਕੁ ਸਚਾਈ ਹੈ ਸੰਵਿਧਾਨਕ ਤੌਰ ਤੇ ਕਿੰਨੀ ਕੁ ਇਹਦੇ 'ਚ ਮਜ਼ਬੂਤੀ ਹੈਗੀ ਇਸ ਅਫਵਾਹ ਦੀ ਜਾਂ ਇਸ ਖਬਰ ਦੀ ਫਵਾਹਾਂ ਹੀ ਹੁੰਦੀ ਹੈ ਸਾਹਿਬ ਇਸੇ ਕਰਕੇ ਹਵਾ ਕਹੇ ਜਾਂਦੇ ਆ ਜਿਹੜੀ ਸਚਾਈ ਹੈ ਉਹ ਹੈ ਵੀ ਪ੍ਰੋਇਹ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਇਆ ਹੈ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਸੋਚ ਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਥੇ ਜ਼ਾਹਿਰ ਕੀਤੀ ਸੀ ਜਿਹਨੂੰ ਦੇਖਦੇ ਹੋਏ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਹੈ ਮੈਂ ਉਹਨਾਂ ਨੇ ਅਸਤੀਫਾ ਦਿੱਤਾ ਪਰ ਉਹਨਾਂ ਨੇ ਜਿੰਨਾ ਸਮਾਂ ਇੱਥੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸਕਿੰਟ ਮੇਰੀ ਪੂਰੀ ਗੱਲ ਸੁਣੋ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਭੱਖਦੇ ਮੁੱਦੇ ਜਿਹੜੇ ਆ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਹੈ ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਉਹਨਾਂ ਦਾ ਕਹਿਣਾ ਇੱਕ ਵਿਧਾਨ ਸਭਾ ਦੇ ਅੰਦਰ ਇੱਕ ਐਮ ਐਲ ਏ ਦਾ ਕਹਿਣਾ ਹੈ ਜਾਂ ਇੱਕ ਬਾਹਰ ਬੈਠੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸ 'ਚ ਬੜਾ ਫਰਕ ਹੈ ਇੱਕ ਐਲਡਰ ਸਟੇਟਸਮੈਨ ਦੇ ਨਾਤੇ ਇੱਕ ਉਸ ਉਹਦੇ ਤੇ ਉਹਦੀ ਗਰਮਾ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਐ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਟਾਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੌਸਿਕੀ ਆਪਣ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜੇ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਦਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਕਿ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜੈਸੇ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾ ਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਨ ਨਾਲ ਨਹੀਂ ਜਿਹੜੀ ਸਮੱਸਿਆ ਮੈਂ ਪ੍ਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀਆਂ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਨੇ ਮਨ ਬਹਿਲਾਨ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜਿੱਤਾਂ ਹੀ ਹੱਲ ਨਹੀਂ ਕਰਦੇ ਉਤਾਂ ਹੀ ਮੈਂ ਸਮਝਦਾ ਹਾਂ ਵੀ ਲੋਕਾਂ ਦੇ ਵਿਸ਼ਵਾ ਜਿਹੜਾ ਵਿਸ਼ਵਾਸ ਤੋਂ ਨੂੰ ਦਿੱਤਾ ਉਹਦੇ ਨਾਲ ਉਹ ਵਿਸ਼ਵਾਸਘਾਤ ਕਰ ਰਹੇ ਪਰਦੀ ਖੈਰਾ ਦਾ ਬੰਦ ਕੀਤਾ ਜਾ ਰਿਹਾ ਹੈ ਲਗਾਤਾਰ ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਸ਼ਾਹ ਮਾਗੂ ਨੂੰ ਨਜ਼ਰਬੰਦ ਕਰ ਲਿਆ ਕਿੱਦਾਂ ਦੇ ਨੂੰ ਹਰਦਾ ਚੱਲੇ ਆਏ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਆ ਨਾ ਸਾਹਿਬ ਅੰਦਰ ਇੱਕ ਕਿ ਗਵਰਨਰ ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਵੀ ਇੱਕ ਮਾਰਸ਼ਲ ਲਾਜਾ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਇਆ ਹੋਇਆ ਹੈ ਤੇ ਅੱਜ ਤੋਂ ਨਹੀਂ ਲੱਗਿਆ ਸਾਹਿਬ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਅਲਕਾ ਲੰਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਇੱਥੇ ਤੁਹਾਡੇ ਲੁਧਿਆਣਾ ਸ਼ਹਿਰ ਦੇ ਅੰਦਰ ਜਦੋਂ ਜਨੰਦਰ ਬਾਏ ਇਲੈਕਸ਼ਨ ਚੱਲੀਆਂ ਦਾ ਸੀਗਾ ਨਵਾਰਤ ਟਾਈਮਜ਼ ਵਾਲੇ ਜਿਹੜੇ ਉਹ ਸੀਗੇ ਪੱਤਰਕਾਰ ਜੀ ਸੀਗੇ ਉਹਨਾਂ ਦੇ ਉੱਤੇ ਜਿਹੜਾ ਕੇਸ ਪਾਇਆ ਸੀਗਾ ਉਹ ਉਹ ਕਿਹੜੇ ਕਾਨੂੰਨ ਦੇ ਤਹਿਤ ਸੀਗੇ ਅੱਜ ਕੇਜਰੀਵਾਲ ਸਾਹਿਬ ਉਹਤੇ ED ਨੂੰ ਪੁੱਛ ਰਿਹਾ ਵੀ ਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤੇ ਤੁਸੀਂ ਭਲਾ ਦੱਸੋ ਵੀ ਤੁਸੀਂ ਆਇਆਂ ਪਾਣੀ ਸੀ ਤੁਹਾਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾਰ ਕੇ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮੈਂ ਆਪਣਾ ਰੰਗ ਨਹੀਂ ਦੇਖਦੀ ਦੂਜੇ ਦਾ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਹੈ ਉਹਨਾਂ ਨੂੰ ਆਪਣੇ ਪੀੜੀ ਦੇ ਹੇਠਾਂ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਬ ਅਗਰ ਕਾਨੂੰਨ ਉਹਨਾਂ ਨੂੰ ਸਿਕੰਜੇ ਜੇ ਅਗਰ ਸੁਰੇਨ ਜੀ ਦਾ ਨੰਬਰ ਆ ਗਿਆ ਸਾਬ ਹਾਂ ਕਿੰਨਾ ਭਜ ਲੈਣਗੇ ਜੀ ਉਹਨਾਂ ਨੂੰ ਮੇਰੇ ਖਿਆਲ ਸੱਤ ਨੋਟਿਸ ਗਏ ਸੀਗੇ ਪੰਜ ਤਾਂ ਕੇਜਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਹੈ ਤਾਂ ਜਾ ਕੇ ਕਹਿਣ ਸਭ ਜਾ ਕੇ ਆਪਣੀ ਗੱਲ ਦੱਸਣ ਨਹੀਂ ਦੂਜਿਆਂ ਵਾਂਗ ਉਹ ਵੀ ਭੁਗਤਣ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤ ਦੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਇੰਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨੇ ਹਾਜ਼ਰ ਦਾ ਨਾਂ ਮਾਰਿਆ ਨਹੀਂ ਤੇ ਭਾਨੇ ਸਿੱਧੂ ਆ ਕੇ ਜਾ ਕੇ ਉੱਥੇ ਉਹ ਕਹਿੰਦੇ ਨਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਹੈ ਉਲਟਾ ਟੰਗ ਟੰਕੇ ਟਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਆਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਐ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਕਿ ਨਹੀਂ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹੰਸੂ ਵਹਾ ਰਹੇ ਐ ਲੋਕ ਐ ਇਸ ਕਰਕੇ ਮੇਰੇ ਕਹਿਣ ਦਾ ਭਾਵ ਐ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਐ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਅਜੇ ਵੀ ਸ਼ਿਕਾਇਤਾਂ ਪਾ ਰਹੇ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਉਨੀ ਲੋੜ ਹੈ ਜਿੰਨੀ ਭਗਵੰਤ ਮਾਨ ਜੀ ਨੂੰ ਇਹਨਾਂ ਦੀ ਆਮ ਆਦਮੀ ਪਾਰਟੀ ਉਹ ਪੰਜਾਬ ਦੇ ਵਿੱਚ ਹੁਣ ਚੜ੍ਹਦੀਆਂ ਲਾ ਜਾਰਿਆ ਗਲੀ ਗਲੀ ਸੜਕ ਮੈਂ ਕਹਿੰਨਾ ਚਾਕੀਆਂ ਦੀ ਲੋੜ ਹੀ ਨਹੀਂ ਸਾਹਿਬ ਭਗਵੰਤ ਮਾਨ ਜੀ ਨੂੰ ਤੋੜ ਦਿਓ ਮਾਈਕ ਨਾਲ ਦੇ ਦਿਓ ਛੱਲਾ ਗਾ ਕੇ ਸਾਰਾ ਪੁੱਤ ਚਾਕੀ ਆਪਣੇ ਆਪ ਨੇ ਤੁਜੇ ਲੋਕਾਂ ਤੇ ਵੀ ਚੋਣ ਚੋਣਵਾ